ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਏ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਯੂਰੀਆ ਪਾਉਣੀ ਸੀ, ਪਹਿਲੀ ਯੂਰੀਆ ਜਿਹੜੀ ਤਿਹੱਤਰ ਜ਼ੀਰੋ ਇੱਕ ਨੂੰ ਪੈਣੀ, ਉਹ ਆਪਾਂ ਲੱਦ ਲਈ। ਹੁਣ ਬਾਰਾਂ ਗੱਟੇ ਯੂਰੀਆ ਵਿੱਚ ਲੱਦ ਲਈ ਟਰਾਲੀ ਦੇ, ਤੇ ਆਪਾਂ ਖੇਤ ਚੱਲੇ ਆ। ਖਾਦ ਦੇ ਨਾਲ ਕੀ ਪਾਉਣਾ, ਪੁੱਤ ਚੱਲ ਕੇ ਖੋਲ੍ਹਦੇ ਨਾਲ ਤੈਨੂੰ ਦੱਸਦੇ ਆ।
ਇਹ ਵੀਹ ਪਏ।
ਵਿੱਚੋਂ ਪੱਟੋਗਾ ਲੀਟਰ ਹੀ ਕੱਢ ਆ, ਕਹਿਣ ਹੀ ਬਾਹਰ ਕੱਢ ਲਓ ਬਸ। ਇੱਕ ਵਿੱਚੋਂ ਕਹਿਣ ਹੋਰ ਕੀ ਕੀ ਨਿਕਲਦਾ ਪਿਆ ਕੈਨ ਦੇ ਵਿੱਚੋਂ ਇਹ?
ਕੁਛ ਨਹੀਂ ਨਿਕਲਦਾ।
ਚਲੋ ਥੱਲੇ ਲੈ ਜਾਓ ਚੱਕ ਕੇ।
ਦਸਤਾਨੇ ਹੈਗੇ ਨੇ।
ਹਾਂਜੀ, ਕਿਹੜੀ ਵੇਖ ਲਾ ਜਿਵੇਂ ਤੇਰੀ ਮਰਜ਼ੀ।
ਇਹ ਦਸਤਾਨੇ ਹੈ।
ਦਸਤਾਨੇ ਤੇ ਇੱਕ ਮਾਸਕ ਏ। ਹਾਂ ਵੇਖ ਲਾ, ਜੇ ਸੂਤਰ ਆਉਂਦੀ ਥੋੜੀ ਜਿਹੀ ਕਰ ਲਿਆ, ਚੱਲਦਾ ਤਾਂ ਕੰਮ ਕਰੀਏ। ਇਹਦੇ ਤੇ ਲਿਖਿਆ ਹੁੰਦਾ।
ਕੀ ਨਾਮ ਨੂੰ ਹੋਏ ਪੜ੍ਹ।
ਨਹੀਂ, ਇਹਦੇ ਚ ਨਾਮ ਕੀ ਹੋਣਾ? ਇਹਦੇ ਤੇ ਲਿਖਿਆ ਹੁੰਦਾ ਵੀ ਦਵਾਈ ਕਿਸ ਤਰੀਕੇ ਨਾਲ ਕਿੰਨੇ ਕਿੱਲਿਆਂ ਦੇ ਵਿੱਚ ਕਿੰਨੀ ਪੈਣੀ, ਇਹ ਦਵਾਈ ਦੇ ਵਿੱਚ ਕੀ ਕੀ ਕੁਛ, ਸਾਰਾ ਕੁਛ punjabi ਚ ਲਿਖਿਆ, ਪਤਾ ਨਹੀਂ
ਪਾਉਣੀ।
ਕਰਿਆ।
ਹੂੰ।
ਬਾਰਾਂ ਤੇਰਾਂ।
ਉਹ ਛੈਲਰ ਵਾਲੀ ਪਈ, ਹੁਣ ਪਈ ਫਿਰ ਸਾਫ ਹੈ ਇਹ ਆਪਣੀ। ਸਾਡੇ ਕੋਲ ਬੜੇ ਲੋਕੀ ਲੈਂਦੇ ਸੀ, ਪਰ ਲੈਂਦੇ ਨੇ ਉਹ ਜਿਹੜੇ ਰਾਹ ਟੱਕਰ ਜਾਂਦਾ ਸਾਡੇ।
ਲਓ ਜੀ, ਕਲੋਰੋ ਪੈਣ ਲੱਗ ਪਈ ਪਹਿਲੀ। ਪਹਿਲੀ ਕਲੋਰੋ ਪਾਉਣੀ ਕਿਹੜੀ ਕਿਹੜੀ ਪਾਉਂਦੇ ਪਏ? ਕਲੋਰੋ ਪਾਉਣੇ ਪਏ ਆ ਸਵਾ ਲੀਟਰ ਕਿੱਲੇ ਦੇ ਹਿਸਾਬ ਤੇ, ਵੀਹ ਪਰਸੈਂਟ ਦੇ ਵਿੱਚ ਲੀਥਲ ਏ, ਤੇ ਆਪਾਂ ਨੂੰ ਮਿਲ ਗਈ ਏ ਢਾਈ ਸੌ ਦੇ ਤੋਂ ਹੀ ਥੱਲੇ ਲੀਟਰ ਦੇ ਹਿਸਾਬ ਤੇ, ਢਾਈ ਸੌ ਤੋਂ ਵੀ ਥੱਲੇ ਮਿਲ ਗਈ। ਨੈਟ ਕੈਸ਼ ਦਾ ਰੇਟ ਹੁੰਦਾ ਢਾਈ ਸੌ। ਤੇ ਮੁੰਡਿਆਂ ਨੇ ਯੂਰੀਆ ਗੱਟਾ ਛੇਆਂ ਕਨਾਲਾਂ ਦੇ ਵਿੱਚ ਗੱਟੇ ਤੋਂ ਘੱਟ ਪਾਇਆ। ਇਹ ਹੈਗਾ sawa ਇੱਕ ਸੌ ਸਤਾਈ ਜਿਹਨੂੰ ਆਪਾਂ ਪਾਉਣੇ ਪਏ ਆ। ਪਹਿਲੀ ਯੂਰੀਆ ਦੇ ਵਿੱਚ ਹੀ ਪਾਈ ਜਾਂਦੇ ਆ ਕਲੋਰੋ। ਇਹਦਾ ਕਾਰਨ ਇਹ ਸੀ ਵੀ ਇਹਨੂੰ ਕੀੜੀ ਥੋੜ੍ਹੀ ਥੋੜ੍ਹੀ ਮਹਿਸੂਸ ਹੁੰਦੀ ਵੀ ਕੀੜੀ ਹੈ। ਗਲਤੀ ਸਾਡੇ ਤੋਂ ਇਹ ਹੋਈ, ਨਹੀਂ ਤੇ ਪਨੀਰੀ ਤੋਂ ਜਦੋਂ ਪਨੀਰੀ ਲਾਉਣੀ ਹੁੰਦੀ ਏ, ਪੂਰੇ ਸੱਤ ਦਿਨ ਪਹਿਲਾਂ ਆਪਾਂ ਸਪਰੇਅ ਕਰਦੇ ਹਾਂ ਕੋਰਾਜਨ ਦੀ ਤੇ ਜਾਂ ਫੇਮ ਦੀ ਪਨੀਰੀ ਦੇ ਉੱਤੇ, ਤਾਂ ਜੋ ਉਹ ਪਨੀਰੀ ਦੇ ਵਿੱਚ ਪੰਦਰਾਂ ਦਿਨਾਂ ਤੱਕ ਘੱਟ ਤੋਂ ਘੱਟ ਰਵੇ ਵੀ ਅਸਰ ਗਾਂਹ ਕੀੜੀ ਨਾ ਉਹਦੇ 'ਚ ਪਵੇ। ਇਸ ਵਾਰੀ ਉਹ ਸਪਰੇਅ ਨਹੀਂ ਹੋਈ, ਜਿਹਦੇ ਕਰਕੇ ਕਿਤੇ ਕਿਤੇ ਵਿਰਲੀ ਵਿਰਲੀ ਕੀੜੀ ਮਹਿਸੂਸ ਹੁੰਦੀ ਹੈ। ਪਹਿਲੀ ਯੂਰੀਆ ਨਾਲ ਵੈਸੇ ਤਾਂ ਜਿੰਕ ਪਾਉਣੀ ਸੀ ਆਪਾਂ, ਬਟ ਆਪਾਂ ਕਲੋਰੋ ਪਾਉਂਦੇ ਪਏ ਹਾਂ। ਅਗਲੀ ਯੂਰੀਆ ਦੇ ਵਿੱਚ ਆਪਾਂ ਜਿਹੜੀ ਜਿੰਕ ਪਾ ਦਾਂਗੇ। ਤੇ ਅੱਜ ਸੱਤਾਂ ਅੱਠਾਂ ਦਿਨਾਂ ਤੇ ਪਹਿਲੀ ਯੂਰੀਆ ਜਿਹੜੀ ਆਪਾਂ ਪਾਉਣ ਲੱਗੇ ਇਹਨੂੰ, ਤੇ ਕਲੋਰੋ ਦੇ ਵਿੱਚ ਗੱਟੇ ਦੇ ਵਿੱਚ ਜਿਵੇਂ ਸਵਾ ਲੀਟਰ ਇੱਕ ਕਿੱਲੇ ਦੇ ਹਿਸਾਬ ਤੇ ਸਵਾ ਲੀਟਰ ਆਪਾਂ ਕਲੋਰੋ ਪਾਉਂਦੇ ਪਏ ਹਾਂ ਵੀਹ ਪਰਸੈਂਟ। ਇਹ ਤੋਂ ਬਾਅਦ ਵੇਖਦੇ ਹਾਂ ਇਹ ਕੋਈ ਸੱਤ ਤੋਂ ਅੱਠ ਕਿੱਲੇ ਆ ਜਿਹਦੇ ਵਿੱਚ ਕੀੜੀ ਮਹਿਸੂਸ ਹੁੰਦੀ ਹੈ ਤੇ ਉਹਦੇ ਵਿੱਚ ਆਪਾਂ ਕਲੋਰੋ ਪਾਉਂਦੇ ਪਏ ਹਾਂ ਆਲ ਓਵਰ। ਹਾਂਜੀ, ਆਪਾਂ ਆ ਗਏ ਹਾਂ ਪਝੱਤਰ ਜ਼ੀਰੋ ਇੱਕ ਵਾਲੇ ਖੇਤ ਦੇ ਵਿੱਚ ਤੇ ਆ ਇੱਕ ਆਪਾਂ ਟਰਾਇਲ ਦੇ ਤੌਰ ਤੇ ਸਭ ਤੋਂ ਲੇਟ ਲਾਇਆ ਜਿਹੜਾ ਕਿੱਲਾ। ਇਹਨੂੰ ਲਾਏ ਨੂੰ ਹੋ ਗਏ ਚਾਰ ਦਿਨ, ਹਾਲੇ ਵੀ ਲੇਟ ਦੇ ਵਿੱਚ ਇਹਦਾ ਕੀ ਰਿਸਪੌਂਸ ਰਹਿੰਦਾ ਵੀ ਇਹਦੇ ਬਾਰੇ ਪਤਾ ਲੱਗੇਗਾ। ਚਾਰ ਦਿਨ ਹੋਏ ਜੇ ਲਾਏ ਨੂੰ, ਮੰਨ ਕੇ ਚਲੋ ਵੀ ਆਪਾਂ ਪੰਜ ਜੁਲਾਈ ਨੂੰ ਇਹ ਲਾਤਾ ਕਿੱਲਾ ਆਪਾਂ, ਤੇ ਪੰਜ ਜੁਲਾਈ ਨੂੰ ਇਹਦਾ ਕਿਹੋ ਜਿਹਾ ਰੁਝਾਨ ਰਹਿੰਦਾ ਐਂਡ ਤੱਕ, ਉਹ ਵੀ ਆਪਾਂ ਕਲੀਅਰ ਕਰਾਂਗੇ ਸਾਰਾ। ਬਾਕੀ ਪਝੱਤਰ ਜ਼ੀਰੋ ਇੱਕ ਦੀ ਗੱਲ ਕਰੀਏ ਤਾਂ ਪਹਿਲੀ ਯੂਰੀਆ ਦੇ ਨਾਲ ਆਪਾਂ ਚਾਰ ਕਿਲੋ ਜਿੰਕ ਪਾਈ ਐਰਿਜ਼ ਦੀ। ਆਪਾਂ ਉਹਦੀ ਥਾਂ ਤੇ ਹੋਰ ਵੀ ਪਾ ਸਕਦੇ, ਜਿਵੇਂ ਤੇਤੀ ਪਰਸੈਂਟ ਜਿੰਕ ਹੋ ਗਈ, ਪੰਜ ਕਿਲੋ ਪੈਕਿੰਗ ਦੇ ਵਿੱਚ ਆਉਂਦੀ, ਉੱਤਮ ਦੀ ਆ ਗਈ, ਸ਼੍ਰੀ ਰਾਮ ਦੀ ਆ ਗਈ, ਜਾਂ ਹੋਰ ਚੰਗੀ ਕਿਸੇ ਵੀ ਮਲਟੀਨੈਸ਼ਨਲ ਕੰਪਨੀ ਤੁਸੀਂ ਪਾਓ। ਤੇ ਚਾਰ ਕਿਲੋ ਦੇ ਹਿਸਾਬ ਤੇ ਆਪਾਂ ਐਰਿਜ਼ ਦੀ ਪਾਈ ਜਿੰਕ ਇਸ ਵਾਰੀ। ਤੇ ਮੰਨ ਕੇ ਚਲੋ ਪਝੱਤਰ ਜ਼ੀਰੋ ਇੱਕ ਦੀ ਕੰਡੀਸ਼ਨ ਵੇਖ ਲਓ ਤੁਸੀਂ ਕਿਹੋ ਜਿਹੀ ਹੋ ਗਈ। ਜਿਹੜੇ ਤੀਲੇ ਨੇ ਉਹ ਛੇ ਛੇ ਤੀਲੇ ਬਣਾ ਗਿਆ, ਛੇ ਤੋਂ ਸੱਤ ਸੱਤ ਤੀਲੇ ਬਣ ਗਏ ਆ ਪਝੱਤਰ ਜ਼ੀਰੋ ਇੱਕ ਦੇ। ਤੇ ਵੈਰਾਈਟੀ ਬਹੁਤ ਵਧੀਆ, ਯਾਨੀ ਕਿ ਕਾਲੇ ਸ਼ਾਹ ਖੜੀ ਹੋਈ ਪੂਰੀ। ਇਹਦੇ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅੱਧਾ ਘਟਾ ਡੀਏਪੀ, ਅੱਧਾ ਘਟਾ ਪੋਟਾਸ਼ ਆਪਾਂ ਪਾਇਆ ਪਹਿਲਾਂ। ਉਸ ਤੋਂ ਬਾਅਦ ਪਹਿਲੀ ਯੂਰੀਆ ਦੇ ਵਿੱਚ ਚਾਰ ਕਿਲੋ ਜਿੰਕ ਜਿਹੜੀ ਐਰਿਜ਼ ਦੀ ਆਪਾਂ ਪਾਈ। ਬਾਕੀ ਆਪਾਂ ਉਹਦੀ ਥਾਂ ਤੇ ਜੇ ਕਿਸੇ ਨੇ ਤੇਤੀ ਪਰਸੈਂਟ ਪਾਉਣੀ ਤਾਂ ਪੰਜ ਕਿਲੋ ਕਿੱਲੇ ਦੇ ਹਿਸਾਬ ਤੇ ਬਹੁਤ ਹੋਵੇਗੀ, ਉਹ ਤੁਸੀਂ ਪਾ ਸਕਦੇ ਹੋ। ਤੇ ਜੇ ਹੁਣ ਤੁਸੀਂ ਕਹਿੰਦੇ ਵੀ ਪੂਰਾ ਨਹੀਂ ਚੱਲਦਾ ਪਿਆ ਕਈਆਂ ਜਗ੍ਹਾ ਤੇ ਪਝੱਤਰ ਜ਼ੀਰੋ ਇੱਕ, ਤਾਂ ਤੁਸੀਂ ਜੇ ਤੀਜੀ ਜਾਂ ਦੂਜੀ ਵੀ ਤੁਸੀਂ ਪਾ ਲਈ ਏ, ਤਾਂ ਤੀਜੀ ਦੇ ਵਿੱਚ ਆਪਾਂ ਕੀ ਪਾਉਣਾ, ਤੁਸੀਂ ਉਹਦੀ ਤੀਜੀ ਦੇ ਵਿੱਚ ਸਪਰਿੰਟ ਪਾਓ। ਜਿਹੜਾ ਵੀ ਝੋਨਾ ਨਹੀਂ ਚੱਲਦਾ ਪਿਆ, ਜਿਵੇਂ ਇਕੱਤੀ ਨਹੀਂ ਜਾਂ ਇੱਕ ਸੌ ਦਸ ਹੋ ਗਿਆ, ਜਾਂ ਕਿਸੇ ਨੇ ਹੋਰ ਵੈਰਾਈਟੀ ਲਾਈ ਏ ਜਿਹੜੀ ਚੱਲਦੀ ਨਹੀਂ ਪਈ ਗੀ ਪੂਰੀ, ਵੀ ਗਰੋਥ ਨਹੀਂ ਕਰਦੀ ਪਈ। ਵੈਸੇ ਤਾਂ ਜਿਵੇਂ ਹੁਣ ਮੀਂਹ ਪੈ ਗਏ, ਮਾਨਸੂਨ ਖੁੱਲ੍ਹ ਗਈ ਪੂਰੀ, ਤਾਂ ਐਟੋਮੈਟਿਕਲ ਜਿੰਨਾ ਵੀ ਅੱਗੇ ਆਪਾਂ ਰਾਸ਼ਨ ਪਾਇਆ ਹੋਇਆ ਸਾਰੇ ਦਾ ਸਾਰਾ ਐਕਟਿਵ ਹੋ ਜਾਏਗਾ ਤੇ ਆਪਣੇ ਝੋਨੇ ਦੀ ਗਰੋਥ ਸ਼ੁਰੂ ਹੋ ਜਾਏਗੀ। ਫਿਰ ਵੀ ਅਗਰ ਕੋਈ ਪ੍ਰੋਬਲਮ ਆਉਂਦੀ ਪਈ ਹੈ ਝੋਨੇ ਦੇ ਵਿੱਚ, ਤਾਂ ਤੁਸੀਂ ਇੰਡੋਫਿਲ ਦਾ ਸਪਰਿੰਟ ਪਾਓ ਅੱਧਾ ਕਿਲੋ ਕਿੱਲੇ ਦੇ ਹਿਸਾਬ ਤੇ। ਉਹਦਾ ਕੋਈ ਬਾਹਲਾ ਖਰਚਾ ਨਹੀਂ ਹੈਗਾ, ਖੈਰ ਦੂਜੇ ਨਾਲੋਂ ਤਾਂ ਥੋੜ੍ਹਾ ਬਹੁਤ ਮਹਿੰਗਾ ਪਵੇਗਾ, ਬਟ ਪੰਜ ਸੌ ਰੁਪਈਏ ਦੇ ਨੇੜੇ ਤੇੜੇ ਕਿੱਲੇ ਦਾ ਖਰਚਾ ਹੈਗਾ ਅੱਧਾ ਕਿੱਲੋ ਸਪਰਿੰਟ ਦਾ ਇੰਡੋਫਿਲ ਦੇ।
ਜਿਹੜੀ ਇੰਡੋਫਿਲ ਦੀ ਸਪ੍ਰਿੰਟ ਹੈ, ਉਹਦੇ ਵਿੱਚ ਜਿਹੜਾ ਟੈਕਨੀਕਲ ਹੈਗਾ ਉਹ ਕਿਸੇ ਹੋਰ ਦੇ ਵਿੱਚ ਨਹੀਂ ਹੈਗਾ। ਵੀ ਵਧੀਆ ਵੀ ਉਹਦੇ ਟੈਕਨੀਕਲ ਬਹੁਤ ਵਧੀਆ। ਤੇ ਰਿਜ਼ਲਟ ਦੀ ਜੇ ਗੱਲ ਕਰਾਂ, ਤੁਹਾਨੂੰ ਤੀਜੇ ਦਿਨ ਰਿਜ਼ਲਟ ਆ ਜਾਏਗਾ, ਵੀ ਤੀਜੇ ਦਿਨ ਤੁਹਾਨੂੰ ਪਤਾ ਲੱਗ ਜਾਏਗਾ ਵੀ ਮੈਂ ਇੰਡੋਫਿਲ ਦਾ ਸਪ੍ਰਿੰਟ ਪਾਇਆ। ਮੈਂ ਇੰਡੋਫਿਲ ਦੇ ਸਪ੍ਰਿੰਟ ਦੀ ਮਸ਼ਹੂਰੀ ਨਹੀਂ ਕਰਦਾ ਵੀ ਉਹਨਾਂ ਦਾ ਹੀ ਵਧੀਆ ਵਾ। ਬਾਕੀ ਮੈਂ ਤਾਂ ਰਿਜ਼ਲਟ ਲਿਆ, ਰਿਜ਼ਲਟ ਦੀ ਗੱਲ ਕਰਦਾ ਵੀ ਰਿਜ਼ਲਟ ਕਿਹੜੀ ਚੀਜ਼ ਦਾ ਵਧੀਆ ਰਿਹਾ। ਅਗਰ ਤੇਜ਼ੀ ਯੂਰੀਆ ਦੇ ਵਿੱਚ ਤੁਸੀਂ ਕੁਝ ਨਹੀਂ ਪਾਇਆ ਤਾਂ ਇੰਡੋਫਿਲ ਦਾ ਸਪ੍ਰਿੰਟ ਲਾਜ਼ਮੀ ਪਾਓ, ਉਹਦੇ ਨਾਲ ਆਪਾਂ ਨੂੰ ਬਹੁਤ ਬੈਨੀਫਿਟ ਮਿਲੇਗਾ। ਪਝੱਤਰ ਜ਼ੀਰੋ ਇੱਕ ਵਾਲਿਆਂ ਵਾਸਤੇ ਕਹਿਣਾ ਪਿਆ ਜਾਂ ਤਿਹੱਤਰ ਜ਼ੀਰੋ ਇੱਕ ਜਿਨ੍ਹਾਂ ਨੇ ਤੀਜੀ ਖਾਦ 'ਤੇ ਪਹੁੰਚ ਪਹੁੰਚ ਗਈ ਹੈ, ਉਹ ਵੀ ਉਹਦੇ 'ਚ ਸਪ੍ਰਿੰਟ ਪਾ ਸਕਦੇ। ਸੋ ਆਹ ਜਿਹੜੇ ਕਿੱਲਿਆਂ ਦੇ ਵਿੱਚ ਅੱਜ ਪਹਿਲੀ ਯੂਰੀਆ ਆਪਾਂ ਪਾਵਾਂਗੇ ਇਹਨਾਂ ਕਿੱਲਿਆਂ ਦੇ ਵਿੱਚ, ਕਿਉਂਕਿ ਅੱਠ ਅੱਠ ਦਿਨ ਹੋ ਗਏ ਇਹਨਾਂ ਨੂੰ ਟੋਟਲ ਲੱਗਿਆਂ ਨੂੰ। ਅੱਠਾਂ ਜਾਂ ਦਸਾਂ ਦਿਨਾਂ ਦੇ ਪਹਿਲੀ ਯੂਰੀਆ ਆਪਾਂ ਅੱਜ ਪਾਉਣੀ ਇਹਦੇ 'ਚ। ਤੇ ਬਾਕੀ ਜਿਹੜੇ ਆਹ ਜਿਹੜੀ ਦੂਜੀ ਪਝੱਤਰ ਜ਼ੀਰੋ ਇੱਕ ਖੜੀ ਏ, ਇਹਨੂੰ ਆਪਾਂ ਦੂਜੀ ਯੂਰੀਆ ਪਾਵਾਂਗੇ। ਤੇ ਦੂਜੀ ਯੂਰੀਆ ਦੇ ਵਿੱਚ ਇੱਕ ਲੀਟਰ ਦੇ ਹਿਸਾਬ ਨਾਲ ਆਪਾਂ ਜਿਹੜੀ ਕਲੋਰੋ ਪਾ ਰਹੇ ਹਾਂ ਇਸ ਵਾਰੀ, ਲੀਥਲ ਜਿਹੜੀ ਇਨਸੈਕਟੀਸਾਈਡ ਦੀ ਆਉਂਦੀ। ਤੇ ਉਸ ਤੋਂ ਬਾਅਦ ਅੱਗੇ ਕਿਵੇਂ ਕਿਵੇਂ ਕਿਹੜੇ ਕਿਹੜੇ ਟਰੀਟਮੈਂਟ ਕਰਦੇ, ਲਗਾਤਾਰ ਆਪਣੀਆਂ ਵੀਡੀਓ ਚੱਲਦੀਆਂ ਹੀ ਰਹਿਣਗੀਆਂ। ਇਸ ਪਨੀਰੀ ਨੂੰ ਅੱਜ ਆਪਾਂ ਲਿਆ ਕੇ ਪਾਤਾ ਮਿਕਸਚਰ, ਜਿਹੜੀ ਕੱਲ੍ਹ ਵਾਲੀ ਵੀਡੀਓ ਤੁਹਾਨੂੰ ਦੱਸਿਆ ਵੀ ਪੀਲੀ ਪੈਂਦੀ ਇਹ ਪਨੀਰੀ। ਤਾਂ ਹੁਣ ਤੀਜੇ ਚੌਥੇ ਦਿਨ ਤੱਕ ਆਪਾਂ ਨੂੰ ਰਿਜ਼ਲਟ ਇਹਦਾ ਪਤਾ ਲੱਗ ਜਾਏਗਾ ਵੀ ਕਿਵੇਂ ਇਹਦਾ ਰਿਜ਼ਲਟ ਰਿਹਾ ਜਿਹੜਾ ਆਪਾਂ ਮਿਕਸਚਰ ਲਿਆ ਕੇ ਪਾਇਆ। ਤੇ ਜਗ੍ਹਾ ਬੱਤਰ ਵੀ ਆ ਜਾਏਗੀ ਹੋਰ ਤਿੰਨਾਂ ਦਿਨਾਂ ਤੱਕ। ਤੇ ਇੱਕ ਵਾਰੀ ਵਾਹ ਕੇ, ਕੱਲ੍ਹ ਵੀ ਮੀਂਹ ਬਹੁਤ ਪਿਆ, ਕੱਲ੍ਹ ਹਨੇਰੀ ਵੀ ਬਹੁਤ ਜ਼ਿਆਦਾ ਸੀ। ਤੇ ਇਹਨੂੰ ਦੁਬਾਰਾ ਵਾਹ ਕੇ ਤੇ ਫੇਰ ਇਹਦਾ ਰਫੱਡ ਕਰਕੇ ਫੇਰ ਇਹਦੇ ਵਿੱਚ ਬਾਸਮਤੀ ਲਾਵਾਂਗੇ।
ਨਹੀਂ ਹੋਇਆ ਕਰ, ਉੱਤੇ ਮੰਜੇ ਤੇ ਬਹਿ ਜਾ।
ਜ਼ਿੰਕ ਸਲਫੇਟ ਕਿਹੜੀ ਮੈਂ ਤੁਹਾਨੂੰ ਵਿਖਾਉਣਾ ਐਰਿਸ ਦੀ,
ਉਹ ਦੇਖਣਾ ਕਿਉਂ ਗੰਦਿਓ ਬੱਤਿਓ, ਇੱਥੇ ਬਹਿ ਜਾ ਇੱਥੇ।
ਐਰਿਸ ਦੀ ਜ਼ਿੰਕ ਸਲਫੇਟ ਫਰਟੀਲਾਈਜ਼ਰ, ਤੇਤੀ ਪਰਸੈਂਟ ਜ਼ਿੰਕ ਸਲਫੇਟ।
ਆਵੇ ਮਿੱਟੀ ਲੱਗ ਗਈ ਪੈਰਾਂ ਨੂੰ। ਦਾਤਾ ਤੇਰਾ ਲਗਾ ਵਾਲਾ ਵੇਖੀ ਟੁੱਟ ਜਾ ਫਿਰ।
ਤੇ ਸਾਰਾ ਕੁਛ ਇਹਦੇ 'ਚ ਲਿਖਿਆ ਹੋਇਆ ਆਲ ਓਵਰ ਹੀ। ਐਰਿਸ ਦੀ ਪਾਈ ਆਪਾਂ ਇਹਦੇ 'ਚ।